ਚਾਹੇ ਉਹ ਡਾਇਬੀਟੀਜ਼ ਦੇ ਮਰੀਜ਼ਾਂ ਲਈ ਫੰਡ ਇਕੱਠੇ ਕਰਨ ਲਈ ਹੋਵੇ ਜਾਂ ਫਿਰ ਭਾਰਤ ਵਿੱਚ ਖਾਲਸਾ ਏਡ ਦੇ ਸਮਰਥਨ ਲਈ ਰਾਈਡ ਕਰਨੀ ਹੋਵੇ, Sikh motorcycle club ਦੇ ਮੈਂਬਰ ਸਮੇਂ-ਸਮੇਂ ਤੇ ਸਮਾਜ ਦੀ ਭਲਾਈ ਵਾਸਤੇ motorcycle ਚਲਾਉਂਦੇ ਹਨ ਅਤੇ ਉਹਨਾਂ ਦੇ ਇਹਨਾਂ ਕਾਰਜਾਂ ਲਈ ਸਰਕਾਰ ਨੇ ਉਹਨਾਂ ਨੂੰ King Charles III Coronation Medal ਨਾਲ ਨਵਾਜਿਆ ਹੈ।
ਸੋ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਸਾਡਾ ਕੰਮ ਰੈਕੋਗਨਾਈਜ਼ ਹੋਇਆ ਐਜ਼ ਅ ਕਲੱਬ ਤੇ ਕਲੱਬ ਚੜ੍ਹਦੀ ਕਲਾ 'ਚ ਆ। ਸਾਡੇ 100 ਤੋਂ ਵੱਧ ਮੈਂਬਰ ਨੇ ਔਰ ਜਿਹੜੇ motorcycle ਨੇ ਸਾਡੇ ਕੋਲੇ, ਉਹ ਵੀ ਬੜੇ ਆਲਾ ਦਰਜੇ ਦੇ motorcycle ਨੇ। ਸੋ ਉਮੀਦ ਰੱਖਦਾ ਮੈਂ ਕਿ ਹੋਰ ਚੜ੍ਹਦੀ ਕਲਾ ਹੋਏਗੀ ਕਲੱਬ ਦੀ।
ਔਰ ਇਹ ਸਾਰਾ ਜਿਹੜਾ ਜੇ ਸਨਮਾਨ ਹੋਇਆ ਹੈਗਾ, ਇਹ ਮੇਰਾ ਇਕੱਲੇ ਦਾ ਨਹੀਂ ਹੈਗਾ, ਇਹ ਸਿੱਖ ਕੌਮ ਦਾ ਹੈਗਾ। ਸਿੱਖ ਕੌਮ ਨੂੰ ਸਨਮਾਨ ਮਿਲਿਆ ਹੈਗਾ। ਸਿੱਖ motorcycle ਦੇ ਜਿੰਨੇ ਵੀ ਮੈਂਬਰ ਹੈਗੇ ਆ, ਕਿ ਭਾਵੇਂ ਨਵੇਂ ਆ ਜਾਂ ਪੁਰਾਣੇ ਆ, ਸਾਰਿਆਂ ਦੇ ਮਾਣ ਸਤਿਕਾਰ ਦਾ ਇਹ ਮਾਣ ਹੈਗਾ।
ਕਰੀਬ 26 ਸਾਲ ਪਹਿਲਾਂ ਸ਼ੁਰੂ ਕੀਤੇ ਗਏ ਇਸ ਕਲੱਬ ਨੂੰ ਇਕੱਠਾ ਕਰਨ ਲਈ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਵਿੱਚ ਸਭ ਤੋਂ ਵੱਡੀ ਚੁਣੌਤੀ ਸੀ ਪੱਗ ਬੰਨ੍ਹ ਕੇ motorcycle ਚਲਾ ਸਕਣ ਸੰਬੰਧੀ ਨਿਯਮਾਂ ਦੀ।
ਔਰ ਇਸ ਸਟਰਗਲ ਦੇ ਵਿੱਚ ਕਰੀਬ ਕਰੀਬ 28 ਸਾਲ ਲੱਗੇ ਨੇ, ਜਿਹੜਾ ਜਾ ਕੇ ਬਹੁਤ ਮਤਲਬ ਕਈ ਤਰੀਕਿਆਂ ਨਾਲ ਕੰਮ ਕੀਤਾ ਮੈਂ। ਲੈਟਰਸ ਲਿਖੇ, ਵਿਦਆਊਟ ਹੈਲਮਟ ਪੁਲਿਸ ਵਾਲਿਆਂ ਨੂੰ ਕਾਲ ਕਰਕੇ motorcycle ਚਲਾ ਕੇ ਚਲਾਨ ਲਿਆ, ਤਾਂ ਇਹ ਜਾ ਕੇ ਫਿਰ ਇਸ ਕੇਸ ਨੂੰ ਜਾ ਕੇ ਹਿਊਮਨ ਰਾਈਟ ਨੇ ਐਕਸੈਪਟ ਕੀਤੀ ਮੇਰੀ ਕੰਪਲੇਂਟ। ਹਿਊਮਨ ਰਾਈਟ ਨੇ ਇਹ ਕੇਸ ਲੜਿਆ ਮੇਰੇ ਬਿਹਾਫ ਤੇ ਔਰ ਇਹ ਹਿਊਮਨ ਰਾਈਟ ਦੇ ਬੇਸ ਤੇ ਸਾਨੂੰ ਦਸਤਾਰ ਦੀ ਐਗਜ਼ੈਂਪਸ਼ਨ ਮਿਲੀ ਹੈਗੀ ਹੈ।
ਕਲੱਬ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਉਹ ਆਪਣੇ ਕਾਰਜਾਂ ਰਾਹੀਂ ਅੱਜ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੀ ਅਤੇ ਸਿੱਖੀ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਨ।
ਇੱਕ ਸਾਡੇ ਕਲੱਬ ਦਾ ਮੈਂਬਰ ਆ ਗੁਰਵਿੰਦਰ ਸਿੰਘ, ਔਰ ਉਹਨਾਂ ਦੇ ਮਾਤਾ ਕਹਿੰਦੇ ਕਿ ਤੂੰ ਲਾਇਸੈਂਸ ਤਾਂ ਲੈ ਸਕਦਾ ਜੇ ਤੂੰ Sikh motorcycle club ਦਾ ਹਿੱਸਾ ਬਣੇਗਾ। ਸੋ ਮਤਲਬ ਇੱਕ ਪੋਜ਼ਿਟਿਵ ਜਿਹੜਾ ਮੈਸੇਜ ਆ, ਉਹ ਅਸੀਂ ਕਿਤੇ ਨਾ ਕਿਤੇ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ।
ਸਰੀ ਨਿਊਟਨ ਦੇ ਐਮਪੀ ਸੁਖ ਧਾਲੀਵਾਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕਲੱਬ ਨੂੰ ਸਨਮਾਨਿਤ ਕਰਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਅਤੇ ਉਹਨਾਂ ਆਖਿਆ ਕਿ ਇਹ ਕਲੱਬ canada ਦੇ ਬਹੁ ਸੱਭਿਆਚਾਰਕ ਸਿਧਾਂਤਾਂ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ।
ਔਰ ਅੱਜ ਜਦੋਂ ਆਪਾਂ ਕੋਰੋਨੇਸ਼ਨ ਮੈਡਲ ਦੇਣ ਦੀ ਗੱਲ ਕਰਦੇ ਹੈਗੇ ਕਿੰਗ ਚਾਰਲਸ ਦੀ ਥਰਡ, ਇਹ ਬੜਾ ਟਾਈਮਲੀ ਵੀ ਹੈ। ਜਦੋਂ canada ਫਲੈਗ ਦੀ ਗੱਲ ਕਰ ਲਿਆ, 15 ਜਿਹੜੀ ਫਰਵਰੀ ਹੈਗੀ ਆ, ਇਹ 60th anniversary ਜਿਹੜੀ canada ਫਲੈਗ ਦੀ ਹੈਗੀ। ਜਦੋਂ canada ਫਲੈਗ ਵੀ ਦੇਖਦੇ ਹੈਗੇ ਕਿ ਇਹ ਸਟਰੋਂਗਲੀ ਸਟੁੱਡ ਕੀਤਾ ਕਾਹਦੇ ਲਈ, ਓਪਨਨੈਸ ਲਈ, ਜਨਰੋਸਿਟੀ ਲਈ, ਇਕੁਐਲਿਟੀ ਲਈ। ਜਦੋਂ ਉਹ ਚੀਜ਼ਾਂ ਅਸੀਂ ਦੇਖਦੇ ਹੈਗੇ ਆ canada ਫਲੈਗ ਦੇ ਵਿੱਚ ਜਿਹੜੀਆਂ ਨੇ ਔਰ ਸਾਡੇ canada ਦੇ ਕਨਸਟੀਟਿਊਸ਼ਨ ਦੇ ਵਿੱਚ ਇਨਸ਼ਰਾਈਨ ਹੋਈਆਂ ਇੰਡੀਵਿਜੂਅਲ ਰਾਈਟਸ, ਤਾਂ ਉਹ ਜਿਹੜਾ ਸੀਗਾ ਅੱਜ ਬੜਾ ਟਾਈਮਲੀ ਸੀਗਾ ਕਿ ਇਸ ਮੌਕੇ ਦੇ ਉੱਤੇ ਜਿਹੜਾ ਹੈਗਾ ਇਹ ਅੱਜ ਇਹਨਾਂ ਨੂੰ ਪ੍ਰੈਜ਼ੈਂਟ ਕੀਤਾ ਜਾਵੇ।
ਕਲੱਬ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਉਹ ਅੱਗੇ ਵੀ ਲੋਕ ਹਿੱਤ ਲਈ ਕੰਮ ਕਰਨਾ ਜਾਰੀ ਰੱਖਣਗੇ ਅਤੇ ਸਮਾਜ ਵਿੱਚ ਇੱਕ ਸਕਾਰਾਤਮਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ। ਮਨਜੋਤ ਸਿੰਘ, OMNI News, ਸਰੀ।